ਪਹਿਲਾ ਪੂਰ ਪੈਣ ਲੱਗਿਆ ਜੀ, ਮਾਸੀ ਜੀ ਪਾਉਣ ਲੱਗੇ ਨੇ। ਇਹ ਪੋਰਟੇਬਲ ਚੁੱਲ੍ਹਾ ਜੀ ਸਾਡਾ, ਲੋਹੇ ਦਾ ਚੁੱਲ੍ਹਾ,
ਲੋਹੇ ਦਾ। ਜਿੱਥੇ ਮਰਜ਼ੀ ਰੱਖ ਲਓ।
ਹੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Alvy Chahal ਤੇ welcome ਕਰਦਾ ਸਾਡੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਠੰਡ ਤੋਂ ਬਚੇ ਹੋਵੋਗੇ। ਤੇ ਹੁਣ ਹੋ ਗਿਆ ਜੀ ਟਾਈਮ ਗਿਆਰਾਂ ਵੱਜ ਗਏ ਤੇ ਆਪਾਂ ਹੋ ਗਏ ਰੈਡੀ ਤੇ ਕਰਦੇ ਹਾਂ ਆਫਿਸ ਦੇ ਕੁਝ ਕੰਮ ਤੇ ਵਲੌਗ ਨੂੰ ਵੀ ਸ਼ੁਰੂ ਕਰਦੇ ਹਾਂ। ਜੁੜੇ ਰਹੋ ਵਲੌਗ ਦੇ ਨਾਲ, ਅੱਜ ਕੀ ਕੁਝ ਕਰਦੇ ਹਾਂ ਉਹ ਸਾਰਾ ਕੁਝ ਤੁਹਾਨੂੰ ਦਿਖਾਉਂਦੇ ਹਾਂ। ਤੇ ਬਸ ਇਦਾਂ ਹੀ ਪਿਆਰ ਤੇ ਸਪੋਰਟ ਬਣਾਈ ਰੱਖਿਓ ਤੇ ਆਜੋ ਫੇਰ। ਲਓ ਵੀ ਸੱਜਣੋ ਤੇ ਮਿੱਤਰੋ, ਆਪਾਂ ਪਹੁੰਚ ਗਏ ਹਾਂ ਸਿੱਧੂ ਫੂਡ ਪੁਆਇੰਟ। ਤਿਆਰੀਆਂ ਚੱਲ ਰਹੀਆਂ ਨੇ ਇਹ ਤਾਂ ਖੁੱਲਣ ਦੀਆਂ। ਕਰੋ ਚੈੱਕ, ਟੇਬਲ ਟੂਬਲ ਆ ਗਏ, ਕਿਚਨ ਤਿਆਰ ਹੈ। ਬਾਈ ਕੀ ਕਰੀ ਜਾਂਦਾ, ਚਾਹ ਬਣਾ ਰਹੇ ਹੋ? ਆਹ ਬਣ ਗਿਆ ਕਾਊਂਟਰ ਟੇਬਲ। ਇੱਥੇ ਹੁਣ ਸਲਾਹ ਚੱਲ ਰਹੀ ਹੈ ਕੁਰਸੀਆਂ ਦੀ ਜੇ ਟੇਬਲਾਂ ਦੀ ਹੈ।
ਯੈਸ, ਹਜੇ ਚੈਕਿੰਗ ਚੱਲ ਰਹੀ ਹੈ ਔਰ ਵਿਊ ਲਏ ਜਾ ਰਹੇ ਨੇ ਹਜੇ ਵੀ।
ਹਾਂ, ਚੈਕਿੰਗ ਚੱਲ ਰਹੀ ਹੈ ਇੱਥੋਂ ਉੱਪਰ ਵੀ। ਹਾਂ, ਸਲਾਹ ਲਈ ਜਾ ਰਹੀ ਹੈ ਹਜੇ। ਇੱਥੇ ਵੀ ਸਿਟਿੰਗ ਏਰੀਆ ਬਣਾਇਆ ਜਾ ਰਿਹਾ ਹੈ। ਇਹ ਆ ਸਿੱਧੂ ਫੂਡ ਪੁਆਇੰਟ। ਉਧਰੋਂ ਸ਼ਿਫਟ ਹੋ ਕੇ ਇੱਧਰ ਆ ਰਹੇ ਨੇ। ਉਧਰੋਂ ਫਿਰ ਚੱਲ ਚੱਲੀ ਜਾਂਦਾ ਹਜੇ।
ਹਾਂਜੀ ਹਾਂ, ਪਰ ਦੋ ਕੁ ਦਿਨਾਂ ਦੇ ਵਿੱਚ ਕਰ ਦਾਂਗੇ ਸਾਰਾ ਕੁਛ। ਆ ਹੀ ਰਹਿ ਗਏ ਮੈਂ ਚੇਅਰਾਂ ਦੇ ਉੱਤੇ ਡਿਸੀਜਨ ਲੈਣਾ ਹਜੇ।
ਤੁਸੀਂ ਗੱਲ ਕਰੋ ਉਹਦੇ ਨਾਲ, ਉਹੀ ਸਲਾਹ ਸਲੂਹ ਲੈਣ ਵਾਸਤੇ ਬੁਲਾਉਂਦੇ ਰਿਹਾ ਕਰੋ, ਚੰਗੀ ਸਲਾਹ ਦਿੰਦੇ ਆ ਤੁਹਾਨੂੰ ਅਸੀਂ। ਇਹਦਾ ਕੰਮ ਹੁਣ ਚੱਕ ਲਈ ਇੰਚੀ ਟੇਪ, ਬਸ ਹੁਣ ਬਣ ਜੂ ਸਾਰਾ ਸਿਸਟਮ।
ਇੰਨਾ ਥੋੜਾ ਬਹੁਤ ਹੋ ਗਿਆ,
ਵਾਧੂ ਵਾਧੂ।
ਇੱਕ ਫੁੱਟ ਤਾਂ ਚਾਹੀਦਾ ਹੀ ਹੈ ਨਾ।
ਹਾਂ, ਇੱਕ ਫੁੱਟ ਦਾ ਇੰਨਾ ਕੀ ਆ, ਉਹ ਦੇਖੋ ਆਹ ਵਾਲਾ
ਇਹ ਹੋਊ ਨੌ ਇੰਚ ਮੈਨੂੰ ਲੱਗਦਾ, ਨੌ ਫੁੱਟ ਹੀ ਹੋਊਗਾ, ਦਸ ਇੰਚ
ਹੈ। ਹਾਂ,
ਉਹ ਚਾਹੀਦਾ
ਸਬਜ਼ੀ ਬਣ ਰਹੀ ਹੈ, ਸਬਜ਼ੀ।
ਸਾਗ ਨੂੰ ਤੜਕਾ ਲੱਗ।
ਲਓ ਵੀ ਮਿੱਤਰੋ, ਟਾਈਮ ਹੋ ਗਿਆ ਦੋ ਵੱਜ ਗਏ। ਆਪਾਂ ਨਿਬੇੜਦੇ ਨੇ ਕੰਮ ਕਾਰ ਤੇ ਮਿਲੋ ਫਿਰ ਮੁੱਛਾਂ ਵਾਲੇ ਮੁੰਡੇ ਨੂੰ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਮੁੱਛਾਂ ਤੇਰੀਆਂ ਫੇਰ ਨਹੀਂ ਸੈੱਟ ਹੋਈਆਂ।
ਹੋਈਆਂ ਨਹੀਂ।
ਹਾਂ, ਅੱਜ ਆਇਆ ਜੀ ਸਾਗ ਬਣਾਉਣ ਵਾਸਤੇ। ਸਾਗ ਨੂੰ ਕੈਪਚਰ ਕਰਾਂਗੇ, ਉਹ ਵੀ ਚੁੱਲ੍ਹੇ ਤੇ ਬਣਾਵਾਂਗੇ। ਤੂੰ ਸਾਗ ਮਿਸ ਕਰ ਦੇਂਗਾ ਵੀਰੇ।
ਮੈਂ ਕੋਈ ਚੱਕਰ ਨਹੀਂ, ਉੱਥੇ ਜਾ ਕੇ ਐ ਨਹੀਂ ਪਤਾ ਬੱਕਰਾ ਧਰਿਆ ਹੋਵੇ।
ਓਏ, ਸਭਾ ਦੇ ਦਿਨ ਚੱਲਦੇ ਨੇ, ਤੂੰ ਲੰਗਰ ਤੇ ਚੱਲਿਆ।
ਉਹ ਹਾਂ, ਸੌਰੀ ਸੌਰੀ, ਭੁੱਲ ਗਿਆ।
ਸੌਰੀ ਸੌਰੀ Sorry sorry.
ਮੈਂ ਕਿਹਾ ਨਾਨਕੇ ਕਰਦੇ ਬਾਹਲਾ ਨਹੀਂ।
ਹਾਂ ਹਾਂ
ਜਦ ਸਾਰੀ ਚਾਲ ਤੋਂ ਦਾਲ ਭਰੀ ਆ, ਚੌਲ ਤੇ ਦਾਲ ਹੋਣਗੇ ਸਾਹਮਣੇ ਧਰ ਦੇਣੀ।
ਲਓ ਵੀ ਇਹ ਮੁੰਡਾ ਚੱਲਿਆ ਜੀ ਨਾਨਕੇ, ਸੇਵਾ ਸੇਵਾ ਕਰਾਉਣ ਚੱਲਿਆ ਤੇ ਆਊਗਾ ਦੋ ਤਿੰਨ ਦਿਨਾਂ ਬਾਅਦ।
ਹਾਂ, ਸੇਵਾ ਕਰਨ ਚੱਲੇ।
ਉੱਥੇ ਚੱਲਦਾ ਸਭਾ ਦਾ ਲੰਗਰ ਤੇ ਫਿਰ ਸਿਮਰਨ ਨੂੰ ਵੀ ਨਾਲ ਲੈ ਕੇ ਆਏਗਾ ਤੇ ਇੱਕ ਗੱਡੀ ਲੈ ਕੇ ਆਉਣਗੇ ਨਵੀਂ, ਫਿਰ ਉਹਦੀ ਵੀ ਸਰਵਿਸ ਕਰਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ।
ਹੂੰ ਹੂੰ।
ਬਾਕੀ ਜੁੜੇ ਰਹੋ ਵਲੌਗ ਦੇ ਨਾਲ, ਚੁੱਲ੍ਹੇ ਤੇ ਬਣਦਾ ਸਾਗ ਦਿਖਾਵਾਂਗੇ ਅੱਜ ਤੁਹਾਨੂੰ।
ਮੈਂ ਕਿਹਾ ਕੱਟ ਕੇ ਵਿੱਚ ਕੱਟ ਚੁੱਕ ਚੱਕ ਕੇ ਧੋ ਕੇ ਰੱਖਿਆ।
ਹੈਂ ਹੈਂ ਚੁਗ ਲਿਆ? ਹਾਂ, ਹੁਣ ਕੱਟਣਾ ਸੀ ਯਾਰ।
ਕੱਟਣਾ ਹੀ ਸੀ ਮੈਂ।
ਇੱਕ ਟੋਕਾ ਜਿਹਾ ਲੈ ਕੇ ਆਈ ਅੰਮੀ, ਉਹ ਨਹੀਂ ਆਪਣੇ ਕੋਲ ਹੈਗਾ ਹਨਾ ਟੋਕਾ।
ਹੂੰ।
ਮੈਂ ਪਤਾ ਕਰਦਾ ਉਹਨੂੰ, ਵੀਰੇ ਨੂੰ ਕਹਿਣਾ ਉਹਨੂੰ, ਗਗਨ ਵੀਰੇ ਨੂੰ ਹੀ।
ਤੇ ਇੱਕ ਕੜਾਹੀ ਤੇ ਇੱਕ ਟੋਕਾ।
ਟੋਕਾ ਤੇ ਇੱਕ ਉਹ ਵੀ ਤੇ ਲਿਆਉਣੀ ਦੋਰੀ ਜੀ। ਕਿਸੇ ਦੇ ਨਾਲ ਚੱਲੋ ਤੁਸੀਂ, ਨਾਲ ਚੱਲ ਕੇ ਲਿਆਓ ਉੱਥੋਂ ਸਮਾਨ। ਉਹਦੀ ਦੁਕਾਨ ਤੇ ਬਹੁਤ ਕੁਝ ਪਿਆ, ਤੁਹਾਨੂੰ ਵਿਖਾਇਆ ਤੇ ਸੀ ਉਦੋਂ ਵਲੌਗ 'ਚ।
ਹੂੰ।
ਤੇ ਅੱਜ ਹੈਰੀ ਗਿਆ ਹੋਇਆ ਗਗਨ ਵੀਰੇ ਦੇ ਨਾਲ ਲੁਧਿਆਣੇ, ਉਹ ਭਾਬੀ ਨੂੰ ਛੱਡਣ ਵਾਸਤੇ ਗਏ ਹੋਏ ਨੇ। ਸੋ ਅੱਜ ਤੁਸੀਂ ਉਹਨੂੰ ਵਲੌਗ 'ਚ ਦੇਖ ਨਹੀਂ ਸਕਦੇ। ਤੇ ਅੱਜ ਆਪਾਂ ਕੰਮ ਕੁਮ ਨਿਬੇੜ ਲਏ ਨੇ ਤੇ ਹੁਣ ਆਪਾਂ ਸ਼ਹਿਰ ਦੇ ਵਿੱਚ ਚੁੱਲ੍ਹੇ ਰੱਖੇ ਹੋਏ ਨੇ ਅਸੀਂ। ਸ਼ਹਿਰਾਂ ਦੇ ਵਿੱਚ ਚੁੱਲ੍ਹੇ ਰੱਖ ਕੇ ਚੁੱਲ੍ਹੇ ਦੇ ਉੱਤੇ ਸਾਗ ਬਣਾਉਂਦਾ ਦਿਖਾਉਂਦੇ ਆ ਤੁਹਾਨੂੰ। ਚਾਚਾ ਜੀ ਕੇ ਘਰੇ ਆ, ਆਪਾਂ ਪਹੁੰਚ ਚੁੱਕੇ ਆ ਤੇ ਜੁੜੇ ਰਹੋ ਬਸ ਵਲੌਗ ਦੇ ਨਾਲ। ਸਾਗ ਦੀਆਂ ਕਟਿੰਗਾਂ ਚੱਲ ਰਹੀਆਂ ਨੇ ਜੋਰਾਂ ਸ਼ੋਰਾਂ ਤੇ। ਚੁੱਲ੍ਹਾ ਵੀ ਆ ਗਿਆ, ਚੁੱਲ੍ਹਾ ਦਿਖਾਉਂਦੇ ਆ ਤੁਹਾਨੂੰ ਕਿਹੜਾ। ਲਓ ਵੀ ਮਿੱਤਰੋ, ਚੁੱਲ੍ਹਾ ਸਾਡਾ ਚੱਲ ਪਿਆ
ਸਾਗ ਬਣ ਲੱਗਾ
ਤੇ ਪਹਿਲਾ ਪੂਰ ਪੈਣ ਲੱਗਿਆ ਜੀ। ਮਾਸੀ ਜੀ ਪਾਉਣ ਲੱਗੇ ਨੇ। ਇਹ ਪੋਰਟੇਬਲ ਚੁੱਲ੍ਹਾ ਜੀ ਸਾਡਾ, ਲੋਹੇ ਦਾ ਚੁੱਲ੍ਹਾ।
ਲੋਹੇ ਦਾ, ਜਿੱਥੇ ਮਰਜ਼ੀ ਰੱਖ ਲਓ।
ਹੂੰ ਸਾਗ ਬਣਨ ਲੱਗਿਆ। ਖੁਸ਼ੀ ਵੀਡੀਓ 'ਚ ਹੀ ਖਾ ਲਈ ਚੰਗਾ। ਅਮਰਤ ਤੂੰ ਵੀ। ਅੱਜ ਤੁਹਾਨੂੰ ਅਸੀਂ ਜਾਣ ਕੇ ਵਿਖਾਵਾਂਗੇ ਸਾਰਾ। ਖਵਾ ਸਕਦੇ ਨਹੀਂ ਪਰ ਤੁਸੀਂ ਮਹਿਸੂਸ ਕਰ ਸਕਦੇ ਹੋ।
ਵੀ ਕਿਹੋ ਜਿਹਾ ਬਣਦਾ।
ਹਾਂ
ਵਾਹਿਗੁਰੂ।
ਚਲੋ ਬਈ, ਪਤੀਲੀ ਆਪਣੀ ਜ਼ਿਆਦਾ ਵੱਡੀ ਨਹੀਂ?
ਪਤੀਲੀ ਛੋਟੀ ਏ, ਚੁੱਲ੍ਹਾ ਵੱਡਾ ਹੈ।
ਹਾਂ, ਚੁੱਲ੍ਹਾ ਵੱਡਾ ਹੈ।
ਬਸ ਉਹ ਛੇਤੀ ਬਣ ਜਾਂਦਾ ਹੈ ਤਾਂ ਝੱਟ ਹੀ ਨੀਵਾਂ ਹੋ ਜਾਣਾ ਇਹਨੇ, ਹੋਰ ਪਾਈ ਜਾਓ ਪਾਈ ਜਾਓ।
ਹੂੰ
ਜਿਸੇ ਲੂਣ ਪਾ ਲੈਂਦੇ ਨਾ, ਬ੍ਰੈਡ ਦੇ ਥੱਲੇ ਹੋ ਜਾਣਾ ਇਹਨੇ।
ਹੂੰ
ਵਾਹਿਗੁਰੂ।
ਬਣਦਾ ਸਾਗ ਦਿਖਾਉਂਦੇ ਆ ਤੁਹਾਨੂੰ।
ਪਹਿਲੀ ਵਾਰ ਨੂੰ ਪਤੀਲਾ ਵੱਡਾ ਲਿਆਵਾਂਗੇ, ਪਤੀਲੀ ਛੋਟੀ ਹੈ।
ਪਤੀਲੀ ਛੋਟੀ ਹੈ। ਇੱਕ ਬੰਦਾ ਹੋਰ ਆ ਗਿਆ, ਇਹ ਲਿਆਈ ਹੈ ਬ੍ਰੈਡ ਵਾਲੇ ਪਕੌੜੇ ਤੇ ਕਾਹ ਪਤਾ ਨਹੀਂ ਕੀ ਸ਼ੈ ਲੈ ਕੇ ਆਈ ਹੈ। ਇੰਨਿਆਂ ਦਾ ਹੀ ਕਰਨਾ ਈ ਤੂੰ ਘੋਸਲਿਆਂ ਦਾ, ਇੰਨੇ ਨੈਸਟ ਦਾ ਕੀ ਕਰਨਾ ਹੈ? ਇੰਨੇ ਨੈਸਟਾਂ ਦਾ ਕੀ ਕਰਨਾ ਤੂੰ?
ਮੈਨੂੰ ਵੈਸੇ ਉਮੀਦ ਤਾਂ ਨਹੀਂ ਕਿ ਪੰਛੀ ਇੱਥੇ ਵੜਨਗੇ, ਬਟ ਫਿਰ ਵੀ ਮੈਂ ਲਿਆ
ਉੱਥੇ
ਇਹਦੇ ਚ ਨਹੀਂ ਵੜਦੇ ਵੁੜਦੇ,
ਦਾਣੇ ਪਾ ਦੂੰਗੀ।
ਇਹ ਚ ਨਹੀਂ ਵੜਦੇ ਵੁੜਦੇ।
ਉਹ ਚੁਗਣ ਲਈ ਤਾਂ ਵਿੱਚ ਵੜਨਗੇ ਹੀ ਆ, ਉਹ ਵੀ ਨਹੀਂ ਵੜਦੇ।
ਚਾय ਬਣ ਰਹੀ ਹੈ ਇਧਰ।
ਮਾਸੀ ਜੀ ਚਾय।
ਸਾਗ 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 ਸਾਗ।
ਦਮਨ ਕਿੱਥੇ ਆ? ਹਰੇਕ ਵਾਰੀ ਬੰਦ ਜੇ ਭੱਜ।
ਤੂੰ ਕੀ ਲੈ ਕੇ ਆਈ ਹੈ?
ਬ੍ਰੈਡ ਪਕੌੜਾ।
ਬ੍ਰੈਡ ਪਕੌੜੇ ਆ ਗਏ ਜੀ।
ਰੀ ਵੀ ਆ ਗਈ, ਗਜਰੇਲਾ ਵੀ ਆ ਗਿਆ, ਚਾਹ ਵੀ ਆ ਗਈ। ਲਓ ਵੀ ਸਾਗ ਆਪਣਾ ਹੋਈ ਜਾਂਦਾ ਤਿਆਰ, ਤੇ ਆਪਾਂ ਹੁਣ ਚੱਲਦੇ ਹਾਂ, ਥੋੜਾ ਜਿਹਾ ਕਰਦੇ ਹਾਂ ਕੰਮ ਤੇ ਫਿਰ ਤੁਹਾਨੂੰ ਥੋੜੀ ਦੇਰ ਤੱਕ ਮਿਲਦੇ ਹਾਂ, ਖਾਣ ਵੇਲੇ ਮਿਲਦੇ ਹਾਂ ਤੁਹਾਨੂੰ। ਇੱਕ ਹੋਰ ਚਾਹ। ਲਓ ਵੀ ਮਿੱਤਰੋ, ਇੱਕ ਤੁਹਾਨੂੰ ਚੀਜ਼ ਚੈੱਕ ਕਰਾਈਏ। ਦੇਖੋ ਸਨਸੈਟ ਹੈ ਨਾ ਸੋਹਣਾ ਗੱਲਬਾਤ। ਇਹ ਪਤਾ ਨਹੀਂ ਭੂਤਨੀ ਜੀ ਕਿੱਥੇ ਲਈ ਫਿਰਦੀ ਮੈਨੂੰ, ਕਹਿੰਦੀ ਫੋਟੋਆਂ ਖਿੱਚਣੀਆਂ ਸਨਸੈਟ 'ਚ। ਤੇ ਸਾਗ ਬਣ ਗਿਆ ਹੁਣ ਯਾਰ, ਮੇਰੇ ਉਹ ਸ਼ਾਰਟ ਰਹਿ ਗਏ ਪੂਰੇ, ਤੁਹਾਨੂੰ ਦਿਖਾਉਂਦਾ ਮੈਂ ਨਹੀਂ ਤਾਂ, ਪਰ ਠੀਕ ਹੈ, ਮੇਨ ਮੇਨ ਚੀਜ਼ਾਂ ਤੁਹਾਨੂੰ ਦਿਖਾਤੀਆਂ। ਜਿਹਨੇ ਜਿਹਨੇ ਖਾਣਾ ਤੁਸੀਂ ਆ ਸਕਦੇ ਹੋ। ਤੇ ਬਾਕੀ ਕੋਈ ਅੱਜ ਇੰਨਾ ਖਾਸ ਕੀਤਾ ਨਹੀਂ ਅਸੀਂ, ਤੇ ਤੁਹਾਨੂੰ ਬਸ ਉਹ ਦੇਖੀਓ ਕਿਤੇ ਹੋਰ ਹੀ ਕੁਛ ਹੋ ਜੇ ਕਿ ਕੱਟਿਆ ਜਾਵੇ। ਤੇ ਆਹ ਦੇਖੋ ਇੱਥੇ ਹੈਗੇ ਨੇ ਫੁੱਲ, ਦਿਖਾਉਣਾ ਤੁਹਾਨੂੰ ਮੈਂ। ਆਹ ਜਿਹੜੇ ਫੁੱਲ ਨੇ ਨਾ ਚਿੱਟੇ, ਇਹਦੇ ਵਿੱਚ ਵੀਡੀਓ ਬਣਾਉਣੀ ਆ ਆਪਾਂ। ਇਹ ਦੇਖ ਲੈ ਇਹਦੇ ਕੰਮ। ਚੱਲ ਚੱਲ ਪਾ
ਮੈਂ ਕਾਲੀ ਨਹੀਂ ਆਉਣੀ ਚਾਹੀਦੀ।
ਹੁਣ ਮੈਂ ਹੁਣ ਜਿਹੋ ਜਿਹਾ ਰੰਗ ਉਹੋ ਜਿਹੀ ਆਉਣੀ।
ਐ ਤਾਂ ਮੈਂ ਗੋਰੀ ਆ।
ਬਸ ਫਿਰ ਹੋ ਜਾਊਗਾ ਸੈੱਟ, ਕੋਈ ਗੱਲ ਨਹੀਂ।
ਫਿਰ ਜਿੰਨੇ ਤੇਰੀ ਫੋਟੋਆਂ ਚਾਹੀਏ ਇੰਨੀ ਕਾਲੀ ਥੋੜੀ ਆ ਮੈਂ।
ਓਏ ਉਹ ਫਿਰ ਉਧਰੋਂ ਫਿਰ ਆਪਾਂ ਲਾਈਟ। ਇੱਕ ਤੁਹਾਨੂੰ ਹਾਸੇ ਵਾਲੀ ਗੱਲ ਦੱਸਾਂ, ਇੱਕ ਇਹਦੀਆਂ ਫੋਟੋਆਂ ਦੇਖ ਲਓ। ਦਿਖਾ ਦਿਖਾ, ਨਕਲੀ ਗੁੱਤ ਨਿਕਲ ਗਈ।
ਯਾਰ ਮੇਰੇ ਪਹਿਲਾਂ ਇੰਨੇ ਵਾਲ ਸੀ, ਉਦੋਂ ਮੈਂ ਹੇਅਰ ਕੱਟ ਕਰਾ ਲਿਆ ਤੇ ਹੁਣ ਮੈਨੂੰ ਆਹ ਲਾਉਣੀ ਪੈ ਗਈ।
ਆ ਚੱਲ ਕੋਈ ਨਹੀਂ, ਦੋ ਫੋਟੋਆਂ ਖਿੱਚੀਆਂ ਨੇ ਤੇ ਪਹਿਲਾਂ ਹੀ ਨਿਕਲ ਗਈ।
ਤੂੰ ਦੇਖ, ਐਂ ਕਰਕੇ ਮੈਂ ਐਵੇਂ ਵੀਡੀਓ ਬਣਾ ਲੈਣੀ ਆ।
ਉਹ ਵੀ ਆ ਮੁੰਡੇ ਨੇ ਸਾਨੂੰ ਨਾ ਨਵਾਂ ਕੈਮਰਾ ਦੱਸਿਆ,
Anybody really. I actually reached out to the agency that represents Meta in the Ray-Ban department, and they said they were glasses.
ਪਛਾਣੋ ਇਸ ਮੁੰਡੇ ਨੂੰ। ਆਵੇ vlogging ਕਰਨ ਦਾ ਤਰੀਕਾ ਆ ਗਿਆ ਸਾਨੂੰ ਵੇਖ ਕਿਉਂ।
And as someone who wanted glasses and wanted to try glasses, I was like, all right, you know what?
ਆਹ ਵਾਲਾ ਆ ਜਿਹੜੀ ਚੀਜ਼ ਆ Ray-Ban, ਮੈਂ ਕਹਿੰਦਾ ਕੈਮਰੇ ਦੀ ਜਗ੍ਹਾ ਤੇ ਆਪਾਂ ਆਹੀ ਲਈ ਐਨਕਾਂ ਜਿਹੀਆਂ ਲਾ ਲਿਆ ਕਰਾਂਗੇ, ਮੇਰੇ ਤੇ ਲੱਗੀਆਂ ਹੋਈਆਂ ਆਲਰੇਡੀ, ਨਾਲੇ ਕੈਪਚਰ ਹੋਈ ਜਾ ਕਰੇਗਾ ਨਾ ਸਾਰਾ ਕੁਝ।
I'm just gonna buy these. The flexibility to be able to create my content how I wanted rather than being centered around a specific creative brief or messaging and such.
ਘੈਂਟ ਆ ਨਾ, ਬਾਹਲੀ ਘੈਂਟ ਚੀਜ਼ ਆ। copyright ਆ ਜਾਊਗਾ ਕੱਲ੍ਹ ਨੂੰ, ਚੱਕਰਾਂ 'ਚ ਪੈਣਾ।
Um, so yeah, not sponsored. Uh, these are two months.
ਏ ਚਲੋ ਹੁਣ ਵੱਧਦੇ ਹਾਂ ਘਰ ਵੱਲ ਨੂੰ।
I've been using them a lot. And really the goal of this YouTube channel is to be able to show
ਸਾਗ ਬਣ ਚੁੱਕਿਆ, finishing shots ਮੈਂ ਤੁਹਾਨੂੰ ਨਹੀਂ ਦਿਖਾ ਸਕਿਆ, ਸੌਰੀ।
ਮੇਰਾ
you know, tech in your day-to-day life, how I
ਤੇ ਘਰ ਚੱਲਦੇ ਹਾਂ। ਸਾਗ ਆ ਗਿਆ ਹੈ, ਮੰਮੀ ਨੇ ਤੜਕਾ ਲਾ ਲਿਆ, ਲਾ ਲਿਆ। ਹੂੰ ਕਿਵੇਂ ਬਣਿਆ? ਟੇਸਟੀ, ਘੈਂਟ। ਚਲੋ ਸਾਗ ਬਣ ਕੇ ਰੈਡੀ ਹੈ ਤੇ ਖਾਂਦੇ ਹਾਂ।
ਘੋਟ ਕੇ ਪਾ ਕੇ ਡੋਲੂ ਚ ਲੈ ਆਈ।
ਹੋਰ ਸਾਗ ਲੈ ਕੇ ਆਉਣਾ ਸੀ ਬਸ ਆਪਾਂ ਨੇ ਬਣਾ ਕੇ। ਸੋ ਇਹ ਸੀ ਆਪਣਾ ਅੱਜ ਦਾ ਵਲੌਗ। ਉਮੀਦ ਕਰਦਾ ਤੁਹਾਨੂੰ ਸਾਡਾ ਵਲੌਗ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਇਦਾਂ ਹੀ ਸਪੋਰਟ ਕਰਦੇ ਰਹੋ। Bye bye.